ਤੇ ਨਹੀਂ ਮਤਲਬ ਇਹ ਕੀ ਸਿਸਟਮ ਆ?
ਇਹ ਬਾਈ ਹੁਣ ਪੱਟ ਕੇ ਤਵੀ ਗਾਂਹ ਕੀਤੀ, ਉਹ ਮਿੱਟੀ ਪੱਟਦੀ ਨਹੀਂ ਸੀਗੀ, ਇੱਕ ਬਾਡੀ ਨਾਲ ਲੱਗਦੀ ਸੀ ਇੱਥੇ,
ਤੇ ਬਾਡੀ ਫਿਰ ਬਾਡੀ ਵੱਡੀ ਆ?
ਆਹ ਬਾਡੀ ਵੀ ਵੜਤੀ ਤਵੀ ਨੇ।
ਬਾਡੀ ਵੱਢਣੀ ਪਈ ਸਾਨੂੰ। ਪਿਛਲੇ ਸਾਲ ਮੇਰੇ ਉਹ ਮਗਰ ਤੱਕ ਨਹੀਂ ਆਏ ਬਾਈ, ਮੋਗਿਓ ਲਿਆ ਸੀ, ਆਪਾਂ ਝੂਠ ਨਹੀਂ ਮਾਰਨਾ, ਆਏ ਨਹੀਂ ਬਾਈ।
ਨਹੀਂ ਆਏ ਨਹੀਂ ਉਹ ਯਾਰ, ਬ੍ਰਾਂਡ ਤਾਂ ਬੜਾ ਉੱਚਾ।
ਦੋ ਲੱਖ ਤਰੇਹਠ ਹਜ਼ਾਰ ਦਾ ਮੈਂ ਲਿਆ, ਸ਼ਕਤੀਮਾਨ ਕਹਿ ਕੇ ਵੀ ਠੀਕ ਹੈ ਸ਼ਕਤੀਮਾਨ ਹੈਗਾ,
ਹਾਂ ਤੇ
ਤੇ ਮਗਰ ਨਹੀਂ ਆਈ। ਆ ਹੁਣ ਬਾਡੀ ਵੀ ਵਢਾਈ ਪਰ ਫੇਰ ਨਹੀਂ ਗੱਲ ਬਣੀ। ਹੁਣ ਇਹਨੂੰ ਜਸਵੰਤ ਦੀਆਂ ਤਵੀਆਂ ਲਾਈਆਂ, ਮੇਰੇ ਕੋਲ ਇੱਕ ਸੁਪਰ ਸੀਡਰ ਜਸਵੰਤ ਦਾ, ਉਹਦੀਆਂ ਤਵੀਆਂ ਵੱਡੀਆਂ ਲਾਈਆਂ ਤੇ ਫੇਰ ਗੱਲ ਬਣੀ ਨਹੀਂ।
ਅੱਛਾ,
ਅਗਲਾ ਤਾਂ ਬਾਈ ਮੁੱਢ ਰਹਿੰਦੇ ਵਾਹਣ 'ਚ, ਪਤਾ ਹੀ ਨਹੀਂ ਨਾ।
ਨਹੀਂ ਆਏ ਕਾਹਤੋਂ ਨਹੀਂ? ਤੂੰ ਪੈਸੇ ਪੂਸੇ ਤਾਂ ਨਹੀਂ ਖਰਾਬ ਕੀਤਾ?
ਪੈਸੇ ਤਾਂ ਪਹਿਲਾਂ ਲੈ ਕੇ ਫੇਰ ਦਿੱਤਾ ਬਾਈ, ਪੈਸੇ ਪਹਿਲਾਂ ਸਾਰੇ ਲੈ ਕੇ ਫੇਰ ਪਾਉਣ ਦਿੱਤਾ ਅਗਲੇ ਨੇ।
ਅੱਛਾ, ਪੈਸੇ ਦੇ ਕੇ।
ਕਿਉਂ ਨਹੀਂ ਵੀ ਸਬਸਿਡੀ ਤਾਂ ਸਬਸਿਡੀ ਤਾਂ ਪਤਾ ਨਹੀਂ ਇੱਕ ਲੱਖ ਪੰਜ ਕੇ ਛੇ ਮੇਰੇ ਦੁਬਾਰਾ ਖਾਤੇ 'ਚ ਬਾਅਦ ਚਾਹੀਦੀ ਦੋ ਤਿੰਨ ਮਹੀਨਿਆਂ ਬਾਅਦ।
ਅੱਛਾ ਅੱਛਾ, ਨਹੀਂ ਕਈ ਵਾਰੀ ਹੁੰਦਾ ਨਾ ਆਪਾਂ ਕਹਿ ਦਿੰਦੇ ਯਾਰ ਬੰਦਾ।
ਨਾ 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 ਨਾ, ਪੈਸਿਆਂ ਨੂੰ ਤਾਂ ਬਾਈ ਪੈਸੇ ਅਗਲਾ ਕਹਿੰਦਾ ਬਾਈ ਆਪਣੀ ਫਸਲ ਹੀ, ਅਗਲਾ ਕਹਿੰਦਾ ਮੈਂ ਇੰਨੇ ਪੈਸੇ ਕਾਟ ਲੱਗਣੀ ਤੈਨੂੰ। ਤੇ ਜਦੋਂ ਆਪਾਂ ਕੋਈ ਚੀਜ਼ ਲੈਣੇ ਆ ਲੈ ਜਾਂਦੇ, ਉਹ ਕਹਿੰਦਾ ਬਾਈ ਮੈਂ ਤਾਂ ਇੰਨੇ ਦੀ ਦੇਣੀ, ਇੱਕ ਰੁਪਈਆ ਕੱਟਣੀ, ਜੇ ਤੈਨੂੰ ਪੁੱਗਦਾ ਤੇ ਪੈਸੇ ਰੱਖ ਲੈ ਜਾ, ਨਹੀਂ ਤਾਂ ਬਾਈ ਖੜਾ ਰਹਿਣ ਦੇ।
ਅੱਛਾ, ਨਹੀਂ ਤੇ ਖੜਾ ਰਹਿੰਦੇ। ਇਹ ਵੀ ਆਪਣੇ ਜ਼ਿਮੀਂਦਾਰਾਂ ਚ ਨਾ ਜਿਹੜਾ ਐਡੇ ਐਡੇ
ਇਹ ਜ਼ਿਮੀਂਦਾਰ ਦਾ ਹੀ ਹੌਸਲਾ ਵੀ ਜਿਹੜਾ ਐਡਾ ਐਡਾ ਜਿਗਰਾ ਕੋਈ ਨਾ ਭਾਵੇਂ ਮਹੀਨੇ ਨੂੰ ਦੇ ਦੇਣਗੇ, ਮੋਦੀ ਦਾ ਕੀ ਪਤਾ ਮਹੀਨੇ ਨੂੰ ਦੇਵੇ ਕਿ ਨਾ ਦੇਵੇ, ਆੜ੍ਹਤੀਆਂ ਨੇ ਹਜੇ ਆਏ ਨਹੀਂ ਤੇ ਕਹਿਣਾ ਕੋਈ ਨਾ ਬਾਈ ਬੈਠੇ ਆ, ਭਾਵੇਂ ਕੋਈ ਵਿਆਹ ਸ਼ਾਦੀ ਕਰਨਾ ਹੋਵੇ, ਕੋਈ ਕੁਛ ਕਰਨਾ ਹੋਵੇ ਤੇ ਸਬਰ ਤਾਂ ਹੈਗਾ।
ਹੂੰ ਬੈਠੇ ਆਪਾਂ ਦਵਾਂਗੇ। ਹੂੰ
ਪਰ ਨਹੀਂ, ਆਪਾਂ ਦੋ ਲੱਖ ਤਰੇਹਠ ਹਜ਼ਾਰ ਦਾ ਲਿਆਂਦਾ। ਹੁਣ ਅਸੀਂ ਜਗਾੜ ਲਾ ਕੇ ਨਾ ਉਧਰ ਵੀ ਤਵੀਆਂ ਨੂੰ ਜਸਵੰਤ ਦੀਆਂ ਲਾਈਆਂ, ਫੇਰ ਇਹ ਮਤਲਬ ਕਿ
ਹੂੰ ਵੀ ਇਹਨੂੰ ਛੋਟੀ ਆਉਂਦੀ ਸੀ ਤੇ ਛੋਟੀ ਤਵੀ ਫਿਰ ਕੀ ਕਰ ਮਤਲਬ?
ਉਹ ਛੋਟੀ ਤਵੀ ਇੱਕ ਬਾਈ ਨਾ ਇੱਥੇ ਸੀ, ਨਿੱਕੀ ਸੀ ਰੂਟਾਵੇਟਰ ਵਾਲੀ, ਇਹ ਪੱਤੀਆਂ ਜੇ ਪਛਾਂ ਕਰਦੇ ਪੱਤੀਆਂ ਜੇ ਵੱਜਦੇ, ਜੇ ਬਾਹਰ ਕਰਦੇ ਸੀ ਤਾਂ ਬਾਡੀ ਵੱਢਦੀ ਸੀ ਆ।
ਹੂੰ ਓਕੇ, ਫਿਰ ਤੁਹਾਨੂੰ ਇਹ ਬਾਡੀ।
ਇਹ ਹੁਣ ਬਾਡੀ ਵੀ ਵਢਾਈ ਅਸੀਂ ਗ੍ਰੈਂਡਰ ਦੇ ਨਾਲ, ਪਰ ਨਹੀਂ ਗੱਲ ਬਣੀ।
ਹੂੰ ਹੂੰ
ਫਿਰ ਅਸੀਂ ਇਹ ਜਗ੍ਹਾ ਇੱਥੋਂ ਪੱਟ ਕੇ ਆਹ ਇਹ ਇੱਥੇ ਸੀ ਪਿੱਛੇ, ਇਹਨੂੰ ਹੁਣ ਗਾਂਹ ਕੀਤਾ ਇੰਨਾ ਵਧਾ ਕੇ, ਉਧਰਲੀ ਤਵੀ ਵੀ ਇੱਧਰਲੀ ਤਵੀ ਵੀ,
ਹੂੰ ਅੱਛਾ ਜੀ, ਠੀਕ ਆ।
ਇਹਦੇ ਨਾਲ ਇਹਦੇ ਨਾਲ ਮਤਲਬ ਕਿ ਸਫਾਈ ਵੱਧ ਗਈ ਜੀ।
ਫਿਰ ਹੁਣ ਮਤਲਬ
ਇਹਦੇ ਨਾਲ ਸਫਾਈ ਵੱਧ ਗਈ।
ਠੀਕ ਆ ਵੀਰੇ।
ਇੱਕ ਤਾਂ ਵੱਟ ਦੇ ਨਾਲੋਂ ਮਿੱਟੀ ਲਾਈ ਤੁਰਿਆ ਆਉਂਦਾ ਵਾ।
ਹਾਂ
ਇੱਕ ਹੋਰ ਮੈਂ ਗੱਲ ਕਹਿਣਾ ਚਾਹੁੰਦਾ ਵੀ ਲੋਕੀ ਕਹਿੰਦੇ ਨੇ ਫਲਾਨਾ ਅਠਾਰਾਂ ਸੌ ਲੈਂਦਾ, ਦੋ ਹਜ਼ਾਰ ਲੈਂਦਾ ਵਾ।
ਹਾਂਜੀ ਵੀਰੇ। ਹੂੰ
ਅਸੀਂ ਪੱਚੀ ਸੌ ਰੁਪਈਆ ਬੂਟੇ ਆਪਾਂ ਲੈਂਦੇ ਹਾਂ ਤੇ ਉਵੇਂ ਤੇਈ ਸੌ ਲਈ ਜਾਂਦੇ, ਬਾਈ ਸੌ ਵੀ ਕਿਸੇ ਸੱਜਣ ਦਾ ਹੀ ਆ।
ਹੂੰ
ਜੇ ਤਵੀਆਂ ਮਾਰੀਆਂ ਤਾਂ ਦੋ ਹਜ਼ਾਰ।
ਹੂੰ ਹੂੰ
ਲੋਕਾਂ ਦੇ ਸੁਪਰ ਸੀਡਰ ਦੇ ਦਾਬਾਂ ਲੱਗੀਆਂ ਹੁੰਦੀਆਂ ਥੱਲੇ ਆਉਂਦੀਆਂ, ਸਾਡੇ ਲੱਗੀ ਨਹੀਂ, ਲਾ ਕੇ ਰੱਖੀਆਂ ਹੋਈਆਂ
ਹਾਂ, ਉਹਨਾਂ ਨੂੰ ਦਿਖਾ ਦੀ। ਹਾਂ, ਤੁਹਾਡੇ ਕੁਛ ਵੀ ਨਹੀਂ ਲੱਗਾ।
ਇੱਥੇ ਥੱਲੇ ਉਹਨਾਂ ਨੇ ਸਪੋਰਟ ਲਾਈ ਹੁੰਦੀ ਹੈ ਜੀ, ਤੇ
ਹਾਂ,
ਜਿਹਦੀ ਸਪੋਰਟ ਤੇ ਚੱਲਦਾ ਵਾ।
ਮਤਲਬ ਕਿ ਸੁਪਰ ਸੀਡਰ ਵੱਧ ਥੱਲੇ ਨਾ ਜਾਵੇ,
ਸਾਰਿਆਂ ਦੇ ਲੱਗੀਆਂ। ਹਾਂ।
ਜਿੰਨੇ ਮਰਜ਼ੀ ਲੀਵਰ ਥੱਲੇ ਸੱਟ ਦੇ,
ਹੂੰ
ਅਸੀਂ ਉਹ ਵੀ ਲਾਤੀਆਂ ਜੀ।
ਉਦੋਂ ਨਾ ਬੰਦਾ ਕਹਿੰਦਾ ਵੀ ਦੋ ਸੌ ਰੁਪਈਏ ਪਿੱਛੇ ਯਾਰ ਫਲਾਨਾ ਦੋ ਹਜ਼ਾਰ ਲੈਣਾ ਤੂੰ ਬਾਈ ਸੌ ਮੰਗਦਾ।
ਹੂੰ ਹੂੰ
ਇਹ ਕੋਈ ਝੋਨਾ ਨਹੀਂ ਵੀ ਜਿਹੜੇ ਆਪਾਂ ਦੁਬਾਰਾ ਡੱਕੇ ਦਸ ਗੁੱਟੀਆਂ ਲਾ ਦਿਆਂਗੇ। ਇਹ ਕਣਕ ਆ ਛੇ ਮਹੀਨਿਆਂ ਦੀ, ਲੋਕੀ ਹੁਣ ਪਾਣੀ ਲਾਈ ਜਾਂਦੇ ਆ, ਬਾਲੇ ਕਹਿੰਦੇ ਸਾਡੀ ਉੱਗੀ ਉੱਗੀ ਉੱਗਣੀ ਨਹੀਂ।
ਹੂੰ ਇੱਕ ਵਾਰੀ ਇਹ ਬੀਜੀ। ਹੂੰ ਕਈਆਂ ਦੇ ਨਹੀਂ ਨਿਕਲਦੀ ਪਈ।
ਜਦੋਂ ਬਾਈ ਡੰਡਾ ਢਿੱਲਾ ਕਰਤਾ, ਉਹ ਰੂਲੇ ਦੀ ਦਾਬ ਨਾਲ ਥੋੜ੍ਹਾ ਦਾਣੇ ਨਿਕਲਣੇ ਆ।
ਉਹ ਨਹੀਂ ਉੱਗਣੀ।
ਹੂੰ
ਤੇ ਇੱਥੇ ਹੱਕ ਦੇ ਨੇ ਨਾਲ ਜਾਣਾ, ਖਾਲੀ ਐ ਤੇ ਖਾਲੀ ਜਾਣਾ।
ਹੂੰ ਖਾਲੀ ਜਾਣਾ।
ਕਿਸੇ ਨਾਲ ਠੱਗੀ ਨਾ ਮਾਰੋ। ਅਗਲੇ ਨੂੰ ਕਹੋ ਬਾਈ ਰੇਟ ਆਹ ਲਵਾਂਗੇ, ਅਸੀਂ ਗਾਰੰਟੀ ਕਰਦੇ ਵਾਹਣ 'ਚ ਗਿੱਲ ਹੋਵੇ ਆ ਬੈਠਾ ਬਾਈ ਬੂਟਾ, ਕਣਕ ਨਾ ਉੱਗੀ ਸਾਨੂੰ ਪੈਸੇ ਫੇਰ ਦਿਓ।
ਹਾਂ, ਕੰਮ ਤਸੱਲੀ ਨਾਲ। ਹੂੰ
ਕਿਸੇ ਤੋਂ ਜੇ ਇੱਕ ਰੁਪਈਆ ਨਹੀਂ ਲਿਆ ਸੀ।
ਵੀ ਕਣਕ ਉੱਗੂਗੀ।
ਪੰਪ ਦੇ ਖਾਤਾ ਚੱਲਦਾ ਬਾਹਰ 'ਚ ਪੈਟਰੋਲ ਪੰਪ ਆਪਣੇ ਤੇਲ ਪਾਈ ਜਾਂਦੇ ਉੱਥੋਂ।
ਹਾਂ।
ਕਹਿੰਦੇ ਗਰਾਈ, ਮੈਂ ਕਿਹਾ ਵੀ ਕਣਕ ਉੱਗੀ ਤਾਂ ਸਾਨੂੰ ਦਿਓ। ਕਿਰਾਇਆ ਅਸੀਂ ਲਾਇਆ ਸਾਢੇ ਚਾਰ ਸੌ ਘੰਟਾ, ਦਸ ਘੰਟੇ ਕਿਸੇ ਦੇ ਹੁਣ ਬਾਅਦ ਚ ਲਾਏ ਆ।
ਹੂੰ ਹੂੰ ਹੂੰ
ਆ ਬਾਈ ਖੜਾ, ਕਿਸੇ ਦੇ ਇੱਕ ਜਾਣੇ ਤੋਂ ਲਾਂਭਾ ਨਹੀਂ ਆ। ਲੋਕੀ ਕਹਿੰਦੇ ਸੀ ਵੀ ਕਿਤੇ ਕੋਈ ਗੋਠ ਉਧਰ ਪੱਧਰ ਉੱਚੀ ਕਰ ਜਾਂਦਾ, ਕੋਈ ਉਧਰ ਕਰ ਜਾਂਦਾ।
ਹੂੰ ਕਹਿਣ ਦਾ ਮਤਲਬ ਬਾਈ ਯਾਰ ਕਿਰਾਇਆ ਵੀ ਲੈਣਾ ਟਰਾਲ ਦਾ, ਹੱਕ ਵੀ ਨਹੀਂ ਛੱਡਣਾ, ਕੰਮ ਠੋਕ ਕੇ।
ਮੈਨੂੰ ਤਾਂ ਆਪਦਾ ਹੱਕ ਨਾ ਲਓ, ਬੇਈਮਾਨੀ ਨਾ ਕਰੋ।
ਵੇਖੋ ਜੀ, ਕਈ ਕਿਰਾਏ ਵਾਲੇ ਇਹੋ ਜਿਹੇ ਬੰਦੇ ਆ, ਮੈਂ ਬੜਿਆਂ ਬੰਦਿਆਂ ਦੇ ਨਾਲ ਰਿਹਾ, ਕਿਰਾਇਆ ਵੀ ਕੀਤਾ ਆ।
ਹੂੰ ਹੂੰ
ਅਗਲਾ ਇੱਕ ਤੋਂ ਦੂਜਾ ਗੇੜਾ ਨਹੀਂ ਲਾਉਂਦਾ ਹੈਗਾ।
ਹੂੰ
ਅਗਲਾ ਕਹਿੰਦਾ ਨਹੀਂ ਵੀ ਹੁਣ ਨਹੀਂ ਲਾਉਣਾ।
ਹੂੰ
ਸਾਡਾ ਇਹ ਮਤਲਬ ਹੁੰਦਾ ਵੀ ਯਾਰ ਬੀਜ ਨੰਗਾ ਰਹਿ ਗਿਆ ਜਾਂ ਕੋਈ ਮਾੜੀ ਉਨੀ ਕਿ ਅਸੀਂ ਦੁਬਾਰਾ ਉੱਥੇ ਆਪ ਗੇੜਾ, ਜ਼ਿਮੀਂਦਾਰ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਦੁਬਾਰਾ ਗੇੜਾ ਲਾਈਦਾ।
Very good.
ਆ ਹੁਣ ਜਿਨ੍ਹਾਂ ਦੀ ਕਣਕ ਬੀਜਣ ਲੱਗੇ ਆ, ਇਹ ਮੇਰਾ ਮਾਮਾ ਹੀ ਲੱਗਦਾ ਮੇਜਰ ਚਾਲ ਵੀ, ਅਸੀਂ ਆਪ ਕਣਕ ਬੀਜਣੀ, ਉਹ ਕਹਿੰਦੇ ਵੀ ਤੇਰੀ ਜ਼ਿੰਮੇਵਾਰੀ ਬਣ
ਹੂੰ ਉਹ ਆਏ ਨਹੀਂ ਇੱਥੇ
ਉਹ
ਜਾਏ, ਉਹਨਾਂ ਨੇ ਆਉਣਾ ਹੀ
ਨਾ
ਆਏ ਨਹੀਂ ਗੇ ਆਪ।
ਨਹੀਂ ਬਾਈ।
ਵਿਕਾ ਵੀ ਤੇ ਵਾਕਈ ਨਹੀਂ ਹੈਗੇ ਉਹ।
ਉਹ ਛੇ ਕਿੱਲੇ ਥਾਂ, ਉਹ ਆਏ ਨਹੀਂ, ਅਸੀਂ ਆਪ ਹੀ ਬੀ ਪਾਉਣਾ।
ਹਾਂ,
ਇਹਨੂੰ ਹੁਣ ਮੈਂ ਉਧਰ ਕਹਿਦਾ ਵੀ ਪਾਸੇ ਪਹਿਲਾਂ ਗੇੜਾ ਸਿਰੇ ਤੱਕ ਲਾਉਣਾ, ਦੁਬਾਰਾ ਉਧਰੋਂ ਵਾਪਸ ਲੈ ਕੇ ਆਉਣਾ, ਅਗਲਾ ਆਉਂ ਨਾ ਕਹਿ ਦੇਵੇ।
ਸਾਰਾ ਕੁਛ ਆ। ਹਾਂ, ਵੈਰੀ ਗੁੱਡ।
ਉਧਰ ਮੈਂ ਨਾਟ ਗਿਆ ਨਾ, ਉਧਰ ਇਹਨੂੰ ਕੰਮ ਜ਼ਿਆਦਾ ਸੀ, ਕਣਕ ਬੀਜੀ।
ਹੂੰ
ਉਹ ਮਾਮਾ ਦਾਰਾ ਮਗਰ ਆਇਆ, ਕਹਿੰਦਾ ਭਾਣਜਾ, ਕਹਿੰਦਾ ਤੇਰੇ ਸਿਆੜ ਸਿੱਧੇ ਹੀ ਖੜੇ ਉਵੇਂ ਹੀ। ਮੈਂ ਕਿਹਾ ਵੀ ਨਾਟ ਗਿਆ ਦਾ ਡੰਡਾ ਫੁੱਲ ਕਸਿਆ ਵਾ, ਤੇਲ ਦਾ ਜਿਹੜਾ ਨੇ ਪੀਣਾ ਪੀਣਾ ਹੀ ਆ।
ਹੂੰ ਹੂੰ ਪੀਣਾ ਹੀ ਹੈ।
ਉਹ ਕਹਿੰਦਾ ਉੱਥੇ ਪਿੱਛੇ ਪਿੱਛੇ ਕਿਸੇ ਦੀ ਕਣਕ ਬੀਜੀ, ਕਹਿੰਦਾ ਰੂਲੇ ਨੇ ਨੱਪਿਆ, ਕਣਕ ਉੱਗਦੀ ਨਹੀਂ। ਮੈਂ ਕਿਹਾ ਉੱਗਣੀ ਵੀ ਨਹੀਂ। ਮੈਂ ਕਿਹਾ ਉਹ ਨਵੇਂ ਖਿਡਾਰੀ ਆ, ਮੈਨੂੰ ਦੋ ਹਜ਼ਾਰ ਵੀਹ ਦਾ ਮੈਂ ਲੈ ਕੇ ਆਇਆ ਬਈ, ਨਾਟ ਗਿਆਰਾਂ ਤੇ ਮੈਂ ਚਲਾਉਣਾ।
ਹੂੰ ਇਹ ਤਾਂ ਜਿੰਨਾ ਚਿਰ। ਹੂੰ
ਲੋਕੀ ਕਹਿੰਦੇ ਸੁਪਰ ਸੀਡਰ ਫੇਲ ਆ, ਮੇਰੀ ਅੱਜ ਤੱਕ ਕਦੇ ਦਾਣਾ ਵੱਧ ਹੀ ਨਿਕਲਦੀ ਕਣਕ।
ਹੂੰ ਇਹ ਨਹੀਂ ਵੀ ਦਾਣਾ।
ਜਦੋਂ ਆਪਾਂ ਡੰਡਾ ਹੀ ਢਿੱਲਾ ਕਰਕੇ ਦਾਬ ਦੇ ਦੇਣੀ, ਦਾਣਾ ਕਿੱਥੋਂ ਹਰਾ ਹੋਣਾ? ਡੰਡਾ ਫੁੱਲ ਕਸਿਆ ਹੋਵੇ ਟਰੈਕਟਰ ਦਾ।
ਹੁਣ ਵੀ ਦੇਖ ਲਓ ਉਵੇਂ
ਹੂੰ
ਹੁਣ ਖੜਾ ਟਰੈਕਟਰ ਜਮਾ ਪੱਧਰ ਤੇ ਖੜਾ, ਉਹ
ਖੜਾ ਆ ਟਰੈਕਟਰ ਨਾਲੇ।
ਹੂੰ ਹੂੰ Very good.
ਦੋ ਚੂੜੀਆਂ ਹੀ ਖੋਲਿਆ, ਉੱਥੇ ਹੀ ਡੰਡਾ ਸਾਡਾ ਕਸਿਆ।
ਵੀ ਕਿਉਂਕਿ ਜਿੰਨੀ ਅੱਗੋਂ ਪੱਟੂਗਾ
ਕਿਉਂ ਨਹੀਂ ਵੀ ਢਿੱਲਾ ਕਰਕੇ, ਹਾਂ,
ਹਾਂਜੀ,
ਵੀ ਫੇਰ ਹੀ ਧਰਤੀ 'ਚ ਜਾਊ।
ਫੇਰ ਹੀ ਫੇਰ ਹੀ ਪੋਰ ਨੰਗੇ ਰਹਿਣੇ।
ਫੇਰ ਹੀ ਸੈੱਲ ਦੇ ਵਿੱਚ ਫੇਰ ਹੀ ਦਾਣਾ ਜਾਊਗਾ ਜੀ।
ਜੇ ਆਪਾਂ ਹੁਣ ਡੰਡਾ ਢਿੱਲਾ ਕਰਤਾ ਮਗਰ ਨੂੰ, ਤੇ ਉਹਨੇ ਕਰਨਾ ਹੀ ਕੁਛ ਨਹੀਂ, ਕਹਿਣਾ ਹੀ ਸਾਡੇ ਤਾਂ ਪੰਜ ਹੀ ਪੀਂਦਾ ਵਾ, ਪੰਜ ਆਪੇ ਹੀ ਪੀਣਾ।
ਹੂੰ ਇਹਨੇ ਅੱਗੇ ਕੁਛ ਕਰਨਾ ਹੀ ਨਹੀਂ,
ਜਦੋਂ ਆਪਾਂ ਉੱਤੋਂ ਦੀ ਨਿਗਾਈ ਜਾਣਾ, ਹਲ ਲਾਵਾਂਗੇ ਤਾਂ ਧਰਤੀ ਪੱਟਣੀ ਹੈ ਤੇ ਫੇਰ ਹੀ ਤੇਲ ਪੀਣਾ।
ਫਿਰ ਤਾਂ ਖਾਲੀ ਜੋ ਤੁਰਿਆ ਗਿਆ ਤੇਲ ਕੀ ਪੀਣਾ।
ਇੱਕ ਬੰਦਾ ਵਿਹਲਾ ਫਿਰਦਾ ਦੋ ਰੋਟੀਆਂ ਖਾਂਦਾ, ਇੱਕ ਕਹਿੰਦਾ ਦਸ ਖਾਂਦਾ, ਉਹ ਸਾਰੀ ਜਿਹੜੀ ਕਈ ਵੀ ਵਾਹੁੰਦਾ ਨਾ, ਫੇਰ ਹੀ ਖਾਣੀਆਂ।
ਹਾਂ, ਜੀ ਵਾਲੀ ਗੋਲੀ।
ਜੀ ਵਾਲੀ ਗੋਲੀ, ਜਿਵੇਂ ਅੱਗੇ ਕਮੈਂਟਾਂ ਕਹਿੰਦੇ ਬਾਈ ਜੀ ਵਾਲੀ ਗੋਲੀ ਖਾਂਦਾ ਹੈਂ।
ਚਲੋ ਉਹ ਅਗਲਾ ਕਹਿੰਦਾ ਜੋ ਮਰਜ਼ੀ ਚਲੋ ਇੱਛਾ ਹੈ
ਚਲੋ ਅਗਲੇ ਦੀ ਇੱਛਾ,
ਹਾਂ
ਬਿਲਕੁਲ ਜੀ।
ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ,
ਨਾ ਜੀ ਨਾ
ਹਾਂ,
ਜੋ ਅਗਲੇ ਦੀ ਇੱਛਾ।
ਜੀ।
ਬਾਈ ਇਹ ਪਿੱਛੋਂ ਵੀ ਇਹਦਾ ਕੋਈ ਚੇਂਜ ਕਰਿਆ ਏ?
ਪਿੱਛੋਂ ਇਹਨੂੰ ਬਾਈ ਚੌਦਾਂ ਡਿਸਕਾਂ ਆਈਆਂ ਸੀ ਮਗਰ,
ਤੇ ਇਹ ਹੁਣ ਕਿੰਨੀਆਂ,
ਹੁਣ ਵੀ ਚੌਦਾਂ ਹੀ ਹੈ ਜੀ, ਸਾਈਡ ਤੇ ਕਰਤੀ ਇੱਕ ਨਾ।
ਹੁਣ ਤੇਰਾਂ ਕੀਤੀਆਂ ਸੀ। ਨਹੀਂ, ਸਾਈਡ ਤੇ ਕਰਤਾ ਸੀ।
ਮਤਲਬ ਪਿੱਛੇ ਵਾਲੀਆਂ ਡਿਸਕਾਂ ਤੇਰਾਂ ਕਰਤੀਆਂ।
ਹਾਂ, ਇੱਕ ਸਾਈਡ ਤੇ ਪੋਰ ਸਾਨੂੰ ਲਾਉਣਾ ਪਊਗਾ, ਵੱਟ ਦੇ ਨਾਲ ਗੇਅਰ ਸਾਈਡ ਤੇ ਕਰਕੇ ਨਾ ਥਾਂ ਫੁੱਟ ਰਹਿ ਜਾਂਦਾ ਸੀ।
ਯਾਰ ਇਹ ਵੀ ਚੀਜ਼ ਮੈਂ ਦੇਖਦਾ ਪਿਆ ਬਾਈ, ਇੱਧਰ ਇਹਦੇ ਆਹ ਸਿਸਟਮ ਆ ਗਿਆ ਤੇ ਇਹ ਕੰਪਨੀ ਨੂੰ ਸੋਚਣਾ ਚਾਹੀਦਾ, ਇੱਧਰ ਨੂੰ ਵਿਖਾਈ ਦੇ ਆ ਜਾ ਉਰੇ।
ਹਾਂ, ਇਹ ਗੇਅਰ ਉਧਰ ਹੀ ਕਰਨਾ ਚਾਹੀਦਾ, ਅੰਦਰ ਹੀ ਕਰਨਾ।
ਹਾਂ ਹਨਾ
ਇਹ ਹੁਣ ਵੱਟ ਨਾ ਖਹਿੰਦਾ ਬਾਈ, ਸਾਡੀਆਂ ਹੁਣ ਦਾਬਾਂ ਲਾਈਆਂ ਕਰਕੇ ਆ ਵੇਲਾ ਵੀ ਸਾਰੀ ਬਾਡੀ ਘਸ ਗਈ ਇਹਦੀ, ਨਟ ਵੀ ਘਸ ਗਏ, ਦੱਸ ਇਹ ਹੋਰ ਆ ਸਾਰੇ ਨਟ ਘਸ ਗਏ ਆ, ਆ ਸਾਰਾ ਘਸ ਗਿਆ।
ਵੀ। ਹਾਂ ਹੂੰ ਤੇ ਇਹ ਕਿਉਂਕਿ ਇਹ ਤਾਂ ਦੋਵੇਂ ਪਾਸੇ ਫਿਰ ਜਗ੍ਹਾ ਰੱਖੀ ਜਾਂਦਾ ਇਹ ਤਾਂ ਫਿਰ।
ਇਹ ਜਗ ਆ ਹੁਣ ਤਵੀ ਲਾਈ ਆ, ਹੁਣ ਦਾਣੇ ਡਿੱਗਦੇ ਕਰਕੇ ਨਹੀਂ ਵੱਟ ਦੇ ਨਾਲ। ਪਿਛਲੇ ਸਾਲ ਫੁੱਟ ਥਾਂ ਸਾਡਾ ਰਹਿੰਦਾ ਸੀ, ਅਸੀਂ ਪਿਛਲੇ ਸਾਲ ਲਿਆ ਕੇ ਘਰ ਦੀ ਕਣਕ ਹੀ ਬੀਜੀ ਸੀ ਇਹਦੇ ਨਾਲ।
ਹੂੰ ਓਕੇ, ਵੀ ਇਹਨੂੰ ਪਹਿਲਾਂ ਜਾਂਚਿਆ ਤੁਸੀਂ,
ਹਾਂ, ਜਾਂਚਾ ਪਿਛਲੇ ਸਾਲ ਮੇਰੀ
ਹਾਂਜੀ ਹਾਂਜੀ ਹਾਂਜੀ, ਪਰ ਇਸ ਵਕਤ ਸਾਨੂੰ ਕੋਈ ਕੰਪਲੇਂਟ ਨਹੀਂ ਆਈ ਇਹਦੀ।
ਕੋਈ ਕੰਪਲੀਟ ਨਹੀਂ, ਓਕੇ ਆ,
ਹੁਣ ਓਕੇ ਆ।
ਓਕੇ ਹੈ ਜੀ, ਬਿਲਕੁਲ ਓਕੇ।
ਬਸ ਤਵੀਆਂ ਦੀ ਕੰਪਲੀਟ ਸੀ। ਆ ਅਸੀਂ ਜਗਾੜ ਆਪ ਲਾ ਲਿਆ, ਇਹ ਡਿਸਕ ਅਸੀਂ ਲਾ ਕੇ ਰੱਖਤੀ ਘਰੇ, ਲਾ ਕੇ ਰੱਖਤੀ।
ਤੇ ਉਹ ਤੁਸੀਂ ਕੱਢਤੀ। ਹੂੰ ਇੱਕ ਲਾ ਕੇ ਰੱਖਤੀ। ਬਾਈ ਨਾ ਮਿਹਨਤ ਦੇ ਨਾਲ ਨਾਲ ਕਾਹੜੀ ਬੰਦਾ ਵੀ, ਹਨਾ?
ਆੜੀ ਤਾਂ ਚਲੋ ਉਹ ਕਹਿੰਦਾ
ਵੀ ਜੇ ਕੋਈ ਕਮੀ ਲੱਗਦੀ ਏ ਤੇ ਹੱਥ ਹਿਲਾ ਲੈਂਦੇ ਆ ਤੁਸੀਂ।
ਕਾੜੀ ਇੱਕ ਤਾਂ ਮੈਂ ਸੀ ਮਾੜਾ ਮੋਟਾ ਦਿਮਾਗ ਮੇਰਾ ਤਾਂ ਨਹੀਂ, ਇਹਦਾ ਜ਼ਿਆਦਾ।
ਇਹ ਮਤਲਬ ਜ਼ਿਆਦਾ ਸੰਦਾਂ ਨੂੰ ਪਿਆਰ ਕਰਨ ਵਾਲੇ ਹੁੰਦੇ ਨਾ।
ਇਹ ਜਦੋਂ ਜੇ ਸਾਰੀ ਦਿਹਾੜੀ ਰਹਿਣਾ ਹੀ ਮਿੱਟੀ 'ਚ ਨੇ ਬਾਈ, ਜਦੋਂ ਕੰਮ ਹੀ ਇਹਦਾ।
ਹੂੰ
ਉਹ ਕਹਿੰਦਾ ਬਦਾਮ ਖਾਣ ਨਾਲ ਅਕਲ ਨਹੀਂ, ਧੱਕੇ ਖਾਣ ਨਾਲ ਆਉਂਦੀ ਹੈ।
ਧੱਕੇ ਖਾਣ ਨਾਲ ਆਉਂਦੀ ਏ।
ਧੱਕੇ ਖਾਣ ਆਉਂਦੀ ਹੈ ਜੀ। ਹਾਂਜੀ।
ਅਸੀਂ ਪਹਿਲੇ ਦਿਨ ਚਲਾਇਆ ਤੇ ਮੈਂ ਦੋ ਕੈਨ ਮਗਰ ਲੈ ਗਿਆ ਛੱਬੀ ਛੱਬੀ ਲੀਟਰ ਦੇ ਤੇਲ ਦੇ।
ਹੂੰ
ਮੈਂ ਕਿਹਾ ਵੀ ਐ ਨਹੀਂ ਗੱਲ ਬਣਨੀ।
ਹੂੰ
ਕਹਿੰਦਾ ਟੈਂਕੀ ਲਵਾਈਏ।
ਹੂੰ
ਉਹ ਅਸੀਂ ਬੈਠੇ ਸੀ, ਉਹ ਕਿਸੇ ਨੂੰ ਫੋਨ ਲਾਇਆ ਟੈਂਕੀ ਦਾ, ਉਹ ਕਿਸੇ ਨੇ ਸਾਨੂੰ ਕਹਿਤਾ, ਉਹ ਕਹਿੰਦੇ ਬਈ ਹਵਾ ਵਾਲੀ ਟੈਂਕੀ ਨਾਲ ਉਹਦੇ 'ਚ ਜਗਾਲ ਲੱਗਿਆ ਹੁੰਦਾ, ਤੇਰੇ ਟਰੈਕਟਰ ਦਾ ਭੱਠਾ ਪਾ ਦੂ।
ਹੂੰ ਹਾਂ ਹਾਂ
ਏਜੰਸੀ ਵਾਲਿਆਂ ਜੇ ਆਪਾਂ ਨੂੰ ਕਹਿਤਾ ਉਹਨਾਂ ਤਾਂ ਸਰਵਿਸ ਕਰਨੀ, ਤੇਰੇ ਮਗਰ ਆ ਜਾਣਗੇ।
ਹਾਂ
ਪਰ ਉਹਨਾਂ ਨੇ ਉਹ ਨਹੀਂ। ਫਿਰ ਅਸੀਂ ਖੜੇ ਟਾਈਮ ਬਾਈ ਆਪਦੀ ਚਾਦਰ ਲੈ ਕੇ, ਮੈਨੂੰ ਕਹਿੰਦੇ ਉਹ ਇਹ ਐਂ ਲੱਗਦੀ ਐਂ ਲੱਗਦੀ ਬੁਰੀ ਲੱਗਦੀ।
ਹੂੰ ਵੀ ਬੁਰੀ ਲੱਗਦੀ ਐ ਜੋ ਕੰਮ ਦਿੰਦੀ ਆ,
ਮੈਂ ਕਿਹਾ ਬੁਰੀ ਨੂੰ ਕਾਹਦਾ ਯਾਰ, ਆਪਣੇ ਟਰੈਕਟਰ ਦੀ ਵੀ ਸੇਫਟੀ ਆ, ਆਪਦੀ ਚੌਰਸ ਟੈਂਕੀ ਲਾਤੀ, ਜਦੋਂ ਮਰਜ਼ੀ ਇਹਨੂੰ ਲਾ ਦੇ।
ਸੇਫਟੀ ਆ ਵੀ ਨਵੀਂ ਚਾਦਰ ਲੈ ਕੇ। ਹਾਂ,
ਫਿਰ ਅਸੀਂ ਇਹਦੇ 'ਚ ਹੀ ਤੇਲ ਪਾਉਣੇ ਇਹਦੀ, ਜਦੋਂ ਟੀ ਖੋਲੀ ਦੀ ਆਟੋਮੈਟਿਕ ਹੀ ਤੇਲ ਉੱਤੇ ਚੜਾ ਦਿੰਦੀ ਹੈ,
ਇਹ ਉੱਤੇ ਪਾਉਣ ਦੀ ਲੋੜ ਨਹੀਂ
ਨਾ ਜੀ ਨਾ, ਉੱਤੇ ਪਾਉਣ ਦੀ ਲੋੜ ਨਹੀਂ।
ਉੱਤੇ ਪਾਉਣ ਦੀ ਲੋੜ ਨਹੀਂ।
ਯਾਰ, ਇਹਦਾ ਸੌਖ ਹੀ ਬਹੁਤ ਆ, ਬੰਦਾ ਇੱਥੇ ਖੜ ਕੇ ਤਾਂ
ਇੱਥੇ ਖੜਾ ਭਾਵੇਂ ਜਵਾਕ ਨੂੰ ਦੇ ਦੇ ਕਹਿਣ, ਉਹ ਪਲਟ ਦੂਗਾ।
ਹਾਂਜੀ।
ਉਹ ਪਲਟ ਦੂ ਹਨਾ।
ਇੱਥੇ ਇਕੱਲਾ ਬੰਦਾ ਤੇਲ ਪਾਉਣਾ, ਉੱਥੇ ਦੋ ਬੰਦੇ ਪਾਉਣਗੇ ਤੇਲ, ਬੰਦਾ ਪੀਕ ਫੜਨ ਨੂੰ ਚਾਹੀਦਾ।
ਤੇ ਉੱਥੇ ਪੀਕ ਫੜਨ ਨੂੰ ਵੀ ਚਾਹੀਦਾ ਤੇ ਕੈਨ ਪਾਉਣ ਨੂੰ ਚਾਹੀਦਾ।
ਹਾਂ, ਬਾਕੀ ਨਾ ਮੈਂ ਉਹੀ ਵੇਖਦਾ ਪਿਆ, ਟਰੈਕਟਰ ਤਾਂ ਵੈਸੇ ਕਰਮਾਂ ਵਾਲਾ।
ਦੂਜਾ ਉਹ ਟਰੈਕਟਰ ਖੁੱਲਾ ਡੁੱਲਾ ਬਹੁਤ ਬਣਾਇਆ,
ਮੈਂ ਤੇ ਨੰਨੂ ਦਾ ਇੱਥੇ ਭਾਵੇਂ ਦੋ ਜਣੇ ਖੜ ਜਾਈਏ,
ਦੋ ਖੜ ਜਾ, ਦੋ ਉੱਤੇ ਬਹਿ ਜਾਣ, ਦੋ ਉਧਰ ਅੱਠ ਬੰਦੇ ਖੜਦੇ ਤੇ ਬਹਿੰਦੇ ਦਸ, ਖੁੱਲਾ ਡੁੱਲਾ।
ਟਰੈਕਟਰ ਵਾਹਵਾ ਹੀ ਖੁੱਲਾ ਡੁੱਲਾ ਹਨਾ। ਛਤਰੀ ਦੇ ਇੱਕ ਹਿਸਾਬ ਦਾ ਕਿੰਨੀ ਦੂਰ ਖੜਾ ਮੈਂ, ਤੇ ਟਰੈਕਟਰ ਦਾ ਵਾਕਈ ਖੁੱਲਾ ਡੁੱਲਾ। ਬਾਈ ਇਹਨੂੰ ਕਿਹੜੇ ਗੇਅਰ 'ਚ ਵੀਰੇ ਚਲਾਉਂਦੇ ਤੁਸੀਂ?
ਬੂਟੇ
ਵੇਖੋ ਜੀ, ਆਪਾਂ ਅੱਗੇ ਪਹਿਲਾਂ ਵੀ ਗੱਲ ਕਰ ਚੁੱਕੇ ਆ ਜੀ, ਜੇ ਤਾਂ ਮਤਲਬ ਕਿ ਆਪਾਂ ਐਸਐਮਐਸ ਲੱਗਾ ਜਾਂ ਪਰਾਲੀ ਜ਼ਿਆਦਾ, ਫਿਰ ਤਾਂ ਪਹਿਲੇ ਲੋਚ।
ਹਾਂਜੀ ਹਾਂਜੀ, ਫਿਰ ਪਹਿਲੇ ਲੋਚ।
ਹਾਂਜੀ, ਜੇ ਮੰਨ ਲਓ ਲੈਣਾ ਸੜੀਆਂ ਵਾ ਤੇ ਆਪਾਂ ਪੂਰੀ ਸਫਾਈ ਦੇਣੀ, ਫਿਰ ਤਾਂ ਪਹਿਲੇ ਹੀ ਚੱਲਦਾ।
ਹਾਂ ਹਾਂ,
ਜੇ ਮੰਨ ਲਓ ਵੀ ਬਈ ਸਹੀ ਮਤਲਬ ਕਿ ਸਫਾਈ ਆਉਂਦੀ ਪਈ ਆ, ਫਿਰ ਦੂਜਾ ਦੇਣਾ, ਨਹੀਂ ਤਾਂ
ਮਾੜਾ ਮੋੜ। ਹਾਂ, ਫਿਰ ਦੂਜਾ
ਫੇਰ ਦੂਜਾ ਨਹੀਂ ਨਹੀਂ
ਤਕਰੀਬਨ ਤਾਂ ਅਸੀਂ ਪਹਿਲੇ 'ਚ ਹੀ ਰੱਖਿਆ।
ਪਹਿਲੇ 'ਚ ਹੀ ਰੱਖਿਆ।
ਪਹਿਲੇ ਜੀ ਚਲਾਉਣੇ।
ਹਾਂ
ਛੇ ਮਹੀਨਿਆਂ ਦੀ ਉਹ ਬਾਈ ਖੇਤੀ ਆ,
ਹਾਂ,
ਹੂੰ
ਗਾਲਾਂ ਕਾਹਤੋਂ ਲੈਣੇ, ਅਗਲਾ ਪੁੱਤ ਦੀ ਗਾਲ ਕੱਢਦਾ।
ਅਸੀਂ ਤਾਂ ਪਹਿਲੇ ਤੋਂ ਪਹਿਲੇ ਰੱਖਿਆ ਤਕਰੀਬਨ।
ਹਾਂ
ਅਗਲਾ ਕਹਿੰਦਾ ਸਾਲੇ ਤੋਂ ਕਣਕ ਵਜਾਈ ਸੀ, ਕਣਕ ਨਹੀਂ ਉੱਗੀ।
ਹੂੰ ਹੂੰ
ਹੁਣ ਇਹਦੇ 'ਚ ਪੂਰੀ ਗੱਲ ਆ, ਵਾਹਣ 'ਚ ਵਾਹਣ ਚੀਕਣਾ ਲੈ ਲੈ ਪੂਰੀ ਗੱਲ ਨਾ, ਤੇ ਇੱਥੇ ਕਣਕ ਆਪੇ ਹੀ ਹਰੀ ਹੋਣੀ।
ਹੂੰ ਹੂੰ
ਹੁਣ ਇਹਨੂੰ ਚਲਾ ਕੇ ਵੇਖਾਂਗੇ, ਜੇ ਮੰਨ ਲਓ ਪਹਿਲੇ 'ਚ ਹੀ ਚਲਾਉਣਾ ਸੀ, ਜੇ ਦੂਜਾ ਲਊ ਤੇ ਲੈਣਾ, ਨਹੀਂ ਤਾਂ ਆਪਾਂ ਤਾਂ ਪਹਿਲੇ 'ਚ ਹੀ ਰੱਖਾਂਗੇ।
ਜਦੋਂ ਵਾਹਣ ਹੀ ਸੁੱਕਾ
ਪਹਿਲੇ 'ਚ ਵੈਰੀ।
ਮਗਰ ਸਫਾਈ ਵੀ ਆਵੇ,
ਮਗਰ ਪੂਰੀ ਸਫਾਈ ਆਵੇ, ਦਾਣੇ ਮਰ ਕੇ ਸੈੱਲ ਜਾਣ।
ਬਾਈ ਕਿਰਾਇਆ ਨਾ, ਕਿਰਾਇਆ ਹੁੰਦਾ ਵੀ ਤੁਹਾਡੇ ਵਰਗੇ ਬੰਦਿਆਂ ਤੇ, ਠੰਡੇ ਬੰਦੇ ਤੋਂ, ਤੇ ਜਿਹਨੂੰ ਕੋਈ ਨੌਲੇਜ ਆ।
ਅੱਛਾ ਨੌਲੇਜ ਆ,
ਮੇਰੇ ਵਰਗਾ ਨਵਾਂ ਸੰਦ ਲੈ ਕੇ ਕੰਮ ਤਾਂ ਚੱਲ ਛੇੜ ਲੇਗਾ, ਆਪਾਂ ਇਹ ਨਹੀਂ ਕਹਿੰਦੇ ਕੋਈ ਨਾ ਕਰੇ, ਕਰੋ ਯਾਰ, ਸਾਰੇ ਕਰੋ, ਪਰ ਇਹਨਾਂ ਵੀ ਨੌਲੇਜ, ਜਾਣਕਾਰੀ ਜ਼ਰੂਰੀ ਆ,
ਸਾਰੇ ਕਰੋ। ਜਾਣਕਾਰੀ ਵੀ ਜ਼ਰੂਰੀ ਆ, ਹੌਸਲਾ ਰੱਖੋ।
ਹੌਸਲਾ ਰੱਖੋ।
ਇਹ ਨਹੀਂ ਵੀ ਉਹ ਗਵਾਂਢੀ ਦਾ ਤੋਰਾ ਜ਼ਿਆਦਾ ਤੇ ਮੈਂ ਤੀਜਾ ਲਾ ਦਿਆਂ।
ਹਾਂ
ਉਹ ਰੋਂਦੀ ਦੇ ਸਿਰ ਤੇ ਹੱਥ ਰੱਖਣ ਵਾਲਾ ਛੇ ਮਹੀਨਿਆਂ ਦੀ ਖੇਤੀ ਹੈ, ਬਾਹਲਾ ਇਹਦਾ ਦਾਣੇ ਹੀ ਨੰਗੇ ਨੰਗੇ ਤੁਰੇ ਫਿਰਦੇ।
ਹੂੰ
ਕੋਈ ਬੰਦਾ ਕਹਿੰਦਾ ਸੀ ਯਾਰ ਅਠਾਰਾਂ ਸੌ ਤੇ ਕਣਕ ਵਜਾਈ, ਮੈਂ ਕਿਹਾ ਪੱਟ, ਮੈਂ ਪੱਟ ਕੇ ਵੇਖ, ਉਹ ਇੰਨਾ ਬਾਈ ਥੱਲੇ ਗਿਆ।
ਹੂੰ
ਉਹ ਜਿਹੜੀਆਂ ਮੇਨ ਗੱਲ ਦਾਬਾਂ ਹਰ ਇੱਕ ਸੁਪਰ ਸੀਡਰ ਦੇ ਕਿਰਾਏ ਵਾਲੇ ਦੇ ਲੱਗੀਆਂ ਹੁੰਦੀਆਂ, ਜੇ ਨਾ ਲੱਗੀਆਂ ਹੁਣ ਤਾਂ ਸਾਡੇ ਜੁੱਤੀਆਂ ਮਾਰੋ, ਸਾਡੀਆਂ ਲਾ ਕੇ ਘਰੇ ਰੱਖੀਆਂ ਰੱਖੀਆਂ ਵੀ ਨਹੀਂ।
ਹੂੰ।
ਕਿਸੇ ਦੇ ਹੀ ਵਾਹਣ 'ਚ ਗਏ ਸੀ ਬੀਜਣ, ਉਹ ਦਰਬਾਰ ਸਾਹਿਬ ਸੇਵਾ ਕਰਦਾ ਬੰਦਾ, ਸਵਾ ਕਿੱਲਾ ਕਣਕ ਬੀਜੀ, ਉਹਦੇ ਘਰੇ ਹੀ ਪਈਆਂ ਸਿੱਧੂਆਂ ਦੇ ਗੁਆੜ 'ਚ।
ਕਿਸੇ ਦਾ
ਉੱਥੇ ਪਈਆਂ।
ਉਹ ਵੀ ਭੁੱਲ ਆਏ।
ਉੱਥੇ ਪਈਆਂ ਜੀ।
ਹੂੰ
ਉਹ ਅਸੀਂ ਆਪਦੇ ਕਣਕ ਬੀਜਣ ਲੱਗ ਪਏ, ਉਦੋਂ ਝੋਨਾ ਵੱਢਦੇ ਸੀ।
ਹੂੰ
ਤੇ ਕਹਿੰਦਾ, ਮੈਂ ਕਿਹਾ ਇਹ ਕਹਿੰਦਾ ਦੋ ਵਜੇ ਕਹਿੰਦਾ ਬਾਈ ਵੀ ਦਾਬਾਂ ਉੱਥੇ ਰਹਿ ਗਈਆਂ। ਮੈਂ ਫੋਨ ਲਾਇਆ, ਕਹਿੰਦਾ ਯਾਰ ਮੈਂ ਤਾਂ ਹੁਣ ਉੱਥੇ ਗੁਰੂ ਘਰੇ ਚਲਾ ਗਿਆ, ਉੱਥੇ ਬਾਈ ਸੇਵਾ ਕਰਦਾ ਵਾ, ਮੁਲਾਜ਼ਮ ਆ ਸਰਕਾਰੀ।
ਹੂੰ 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 ਹੂੰ
ਮੈਂ ਕਿਹਾ ਫਿਰ ਗੁਰੂ ਰਾਮਦਾਸ ਦੀ ਕਿਰਪਾ, ਜੇ ਹੱਕ ਦੀ ਉੱਥੇ ਹੀ ਪਈਆਂ ਨੇ, ਉੱਥੇ ਹੀ ਪਈਆਂ, ਉਹ ਉਹਦੇ ਘਰੇ ਹੀ ਆ ਉਦੋਂ ਦੀਆਂ, ਅਸੀਂ ਲਾਈਆਂ ਨਹੀਂ।
ਹੂੰ ਉੱਥੇ ਪਈਆਂ। ਵੈਰੀ ਗੁੱਡ।
ਮੈਂ ਕਿਹਾ ਯਾਰ ਜਦੋਂ ਉਹ ਨਾ ਟਿੱਬੀਆਂ ਬਣਨ ਲੱਗ ਪੈਂਦੀਆਂ, ਨਾਲ ਨਾਲ ਪਰਾਲੀ ਇਕੱਠੀ ਕਰਦੀਆਂ ਦਾਬਾਂ, ਇਹ ਹੁਣ ਲਾਈਆਂ ਕਰਕੇ ਦੀ ਪੂਰੀ ਸਫਾਈ ਆਉਂਦੀ ਆ।
ਹੂੰ ਹੂੰ ਚਲੋ।
ਤੇ ਉਹ ਦਾਬਾਂ ਜਦੋਂ ਲਾਤੀਆਂ ਬਾਈ, ਉਹ ਥੱਲੇ ਤਾਂ ਜਾਣਾ ਹੀ ਨਹੀਂ।
ਹੂੰ
ਅਗਲਾ ਕਹਿੰਦਾ ਲੀਵਰ ਸੱਟ, ਦੋਨੇ ਲੀਵਰ ਸੱਟਾਂ ਦਾ ਕੀ ਫਾਇਦਾ ਜਦੋਂ ਉਹ ਤੇ ਤਾਂ ਖੜ ਜਾਣਾ।
ਨੰਨੂ ਉੱਤੇ ਚੜ ਜਾ।
ਹੁਣ ਜਦੋਂ ਥੱਲੇ ਸਿੱਟਾਂਗੇ ਉਹ ਤਵੀ ਲੱਗਦੀ, ਉਹਨੇ ਉਵੇਂ ਹੀ ਬਹਿਣਾ ਧਰਤੀ ਦੇ ਵਿੱਚ, ਧਰਤੀ ਦੇ ਵਿੱਚ ਬਹਿਣਾ।
ਹੂੰ ਧਰਤੀ ਦੇ ਵਿੱਚ ਮੀਟਰ ਵਿਖਾ ਵੀ ਦੇ ਵੀ ਵਾਕਈ।
ਮੀਟਰ ਹੀ ਵੇਖ ਲਾ, ਅੱਠ ਜਨਵਰੀ ਨੂੰ ਅਸੀਂ ਲੈ ਕੇ ਆਏ ਆ,
ਹਾਂ ਹਾਂਜੀ।
ਅੱਠ ਜਨਵਰੀ ਨੂੰ ਅਸੀਂ ਟਰੈਕਟਰ ਲੈ ਕੇ ਆਏ ਆ, ਵੀ ਮਤਲਬ ਕਿ ਸਿੱਧਾ ਤੂੜੀ ਵਾਲੀ ਮਸ਼ੀਨ ਤੇ ਲਾਇਆ ਤੇ ਇੰਨਾ ਕੋਈ ਚਲਾ ਨਹੀਂ ਸਕਦਾ।
ਹੂੰ
ਉਹ ਮੀਟਰ ਵੇਖ ਲਓ ਇਹ ਨਾਲ ਦਾ, ਕੋਈ ਛੇੜਛਾੜ ਨਹੀਂ।
ਮੀਟਰਾਂ ਮੋਏ ਵਿਖਾਉਣ ਲੱਗਾ ਇੱਕੀ ਸੌ।
ਘਰੇ ਤਾਂ ਇਹਦੇ ਕਰਮ ਵਾਲੇ ਨਾਲ ਮੈਂ ਪੰਜ ਕਿੱਲੇ ਝੋਨੇ ਦੀ ਸੁੱਕੀ ਪੈਲੀ ਵਾਹੀ ਸੀਗੀ, ਤੇ ਚਾਹੇ ਸਾਢੇ ਪੰਜ ਕਿੱਲੇ ਕਣਕ ਬੀਜੀ, ਉਹ ਪਾਣੀ ਲਾਉਣ ਵਾਲੀ ਆ।
ਹੂੰ
ਘਰੇ ਇਹਦੇ ਨਾਲ ਦਾਣਾ ਨਹੀਂ ਬੀਜਿਆ, ਕੱਲ੍ਹ ਬੀਜੀ ਅਸੀਂ ਬਣਾ ਕੇ।
ਹੂੰ ਕਰਮਾਂ ਵਾਲੇ ਨੇ ਤੁਹਾਨੂੰ ਕੁਝ ਬਣਾ ਕੇ ਹੀ ਦਿੱਤਾ ਜੀ।
ਕੱਲ੍ਹ ਵੀ ਉਹ ਵੀ ਤਾਂ ਬੀਜਣੀ ਪਈ ਵੀ ਮੇਰੀ ਕੱਲ੍ਹ ਤਾਈ ਤਾਈ ਦੀ ਡੈਥ ਹੋ ਗਈ, ਮੈਨੂੰ ਉੱਧਰ ਜਾਣਾ ਪਿਆ ਗਾ।
ਹੂੰ ਅੱਛਾ ਜੀ।
ਟਰੈਕਟਰ ਇੱਕ ਘਰੇ ਖੜਾ ਯਾਰ ਬੇਲੀ ਦਾ, ਉਹ ਇਹਨੇ ਬਾਈ ਨੇ ਪੰਜ ਛੇ ਕਿੱਲੇ ਘਰੇ ਬੀਜੀ, ਨਹੀਂ ਤਾਂ ਅਸੀਂ ਉਨਾਹਠ ਗਿਆਰਾਂ ਨੇ ਘਰੇ ਬੀਜੀ ਕਣਕ।
ਹੂੰ ਬਈ ਕਿਹੜੇ ਕਿਹੜੇ ਟਰੈਕਟਰ ਆਪਣੇ ਕੋਲੇ?
ਇੱਕ ਤਾਂ ਉਨਾਹਠ ਗਿਆਰਾਂ ਆਪਣੇ ਕੋਲੇ, ਇੱਕ ਇਹ ਆ, ਇੱਕ ਉਹ ਪੈਂਤੀ ਬਾਈ ਆਵੇ ਖੜਾ ਬਸ ਛੋਟਾ ਇਹ।
ਹੂੰ ਇੱਕ ਉਹ ਖੜਾ ਛੋਟਾ।
ਇਹਦਾ ਮਗਰ ਸੇਵਾ ਪਾਣੀ ਨੂੰ ਪੱਠੇ ਪੱਠੇ ਲੈ ਆਇਆ, ਟਰਾਲੀ ਲੈ ਗਿਆ ਖੇਤ, ਤੇਲ ਹੀ ਪੀਂਦਾ ਨਹੀਂ, ਵੀਹਾਂ ਰੁਪਈਆਂ 'ਚ ਮੇਰੇ ਪੱਠੇ ਲੈ ਜਾਂਦਾ ਬਾਈ ਇੱਥੋਂ।
ਹੂੰ ਡੇਲੀ।
ਹੁਣ ਉਹ ਪਿੱਛੇ ਚਾਰ ਪਾਇਆ ਪਿਆ, ਇਹਨੇ ਵੀਹਾਂ 'ਚ ਘਰੇ ਲੈ ਆਣੇ ਤੇ ਬਲਦੂ ਤੋਂ ਵੱਧ ਦੇ ਖਾ ਜਾਂਦਾ, ਨਾਲੇ ਘੰਟਾ ਟਾਈਮ ਬਰਬਾਦ ਹੁੰਦਾ।
ਹਾਂ ਹਾਂ, ਨਾਲੇ ਟਾਈਮ ਬਰਬਾਦ ਹੁੰਦਾ। ਵੈਰੀ ਗੁੱਡ ਯਾਰ। ਲਓ ਜੀ, ਟਰੈਕਟਰ ਕਿਰਲੋਸਕਰ ਆਪਾਂ ਨੂੰ
ਟਰੈਕਟਰ ਤਾਂ ਬਾਈ ਆਪਾਂ ਲੈ ਤਾਂ ਲਿਆ ਸੀ ਉਦੋਂ ਹੀ, ਮੈਂ ਕਿਹਾ ਸੀ ਦਿਲ ਜਿਹਾ ਤਾਂ ਡਰਦਾ ਸੀ, ਪਰ ਕਿਰਲੋਸਕਰ ਦਾ ਨਾਂ ਹੀ ਬਹੁਤ ਆ,
ਡਰ ਸੱਚੀ ਲੱਗਾ ਸੀ
ਡਰ ਲੱਗਦਾ ਅਗਲਿਆਂ ਨੇ ਮੈਨੂੰ। ਮੇਰੇ ਯਾਰ ਬੇਲੀ ਕਹਿੰਦੇ ਕਹਿੰਦੇ ਯਾਰ ਤੂੰ ਕੀ ਸੋਚ ਕੇ ਇੰਨੇ ਪੈਸੇ, ਇੰਨੇ ਗਿਆਰਾਂ ਲੱਖ ਰੁਪਈਆ ਲਾਉਣਾ, ਗਿਆਰਾਂ ਲੱਖ ਥੁੱਕ ਮੁੱਕ ਜਾਂਦਾ ਜੇ ਗਿਣਨੇ ਹੋਣ ਤਾਂ, ਕਹਿ ਹੀ ਦੇਣਾ ਗਿਆਰਾਂ ਲੱਖ ਵੀ ਇੰਨੇ ਪੈਸੇ ਲਾਉਣ ਲੱਗਾ ਕੁਲਦੀਪ।
ਨਵਾਂ ਕੀ ਸੋਚਿਆ ਹੀ <laughs> ਜੋ। ਹੂੰ ਮੁੱਕ ਜਾਂਦਾ ਬਈ। ਹਾਂ
ਮੈਂ ਕਿਹਾ ਕੋਈ ਨਾ, ਮੇਰੀ ਕਿਸਮਤ ਆ।
ਹਾਂ
ਗਾਂਹ ਮੇਰੇ ਉਹ ਚਾਚੇ ਦਾ ਪੁੱਤ ਲਖਵੀਰਾ, ਇਕੱਠੇ ਪੜ੍ਹੇ, ਵੀਹ ਸਾਲਾਂ ਦਾ ਸਾਡਾ ਪ੍ਰੇਮ ਆ। ਮੈਂ ਕਿਹਾ ਮੈਂ ਤਾਂ ਗਲ 'ਚ ਰੱਸਾ ਪਾ ਕੇ ਬਹਾ ਲੂੰਗਾ ਇੱਥੇ।
ਠੀਕ ਹੈ ਜੀ। ਹੂੰ
ਉਹ ਪਿਛਲੇ ਸਾਲ ਜਦੋਂ ਕਣਕ ਬੀਜ ਲਈ ਨਾ,
ਯਾਰ ਬਾਈ ਉਹ ਬੰਦਿਆਂ ਦੀ ਸਿਫਤ ਕਰਨੀ ਬਣਦੀ ਆ।
ਤੇ ਬਾਈ ਭੱਜੇ ਵੀ ਆਉਂਦੇ ਆ, ਭੱਜੇ ਵੀ ਆਉਂਦੇ, ਐਵੇਂ ਫੁਕਰੀਆਂ ਮਾਰੀ ਜਾਣੀਆਂ।
ਹਾਂ, ਮੇਰੇ ਨਾਲ ਵੀ ਜਿੰਨੀ ਕੁ ਗੱਲ। ਹਾਂ।
ਉਦੋਂ ਢੱਕਣ ਖਰਾਬ ਹੋਇਆ, ਉਹ ਅਗਲੇ ਅਸੀਂ ਬਾਜ਼ਾਰੋਂ ਢੱਕਣ ਲਿਆ ਕੇ ਲਾਤਾ, ਉਹ ਢੱਕਣ ਸਾਡਾ ਘਰੇ ਹੀ ਪਿਆ ਰੀਜਨਲ, ਹੁਣ ਚਾਬੀ ਉਹੀ ਆ, ਢੱਕਣ ਉਹ ਦੇ ਗਏ ਸਾਨੂੰ ਅਗਲੇ ਦਿਨ ਤੜਕੇ।
ਹੂੰ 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 ਹੂੰ
ਉਹ ਕਹਿੰਦਾ ਵੀ ਸ਼ਾਮ ਨੂੰ ਆਇਆ, ਉਹ ਢੱਕਣ ਦੇ ਗਿਆ। ਉਦੋਂ ਪੈਪ ਪਾਟਿਆ, ਪੈਪ ਸਾਨੂੰ ਮਿਲ ਗਿਆ ਉਵੇਂ ਤਿੰਨ ਸੌ ਦਾ ਇੱਥੋਂ।
ਹੂੰ
ਉਹ ਬਾਈ ਗਿਆਨੀ ਤੋਂ ਸਪੇਅਰ ਪਾਰਟ ਤੋਂ ਸਮਾਨ ਲਈ ਧਰਮਕੋਟੋਂ, ਕਹਿੰਦਾ ਯਾਰ ਕਰਤਾਰ ਤੂੰ ਲਿਆਏ ਕਿਤੇ ਬਾਈ ਲੈ ਕੇ ਗਿਆ ਸੀ ਉਧਰ ਨੂੰ।
ਲੈ ਕੇ ਆਏ, ਦੁਕਾਨ ਤੇ ਲੈ ਗਏ।
ਹੂੰ
ਮੈਂ ਕਿਹਾ ਹਾਂ। ਕਹਿੰਦਾ ਯਾਰ ਦੱਸਿਆ ਤਾਂ ਨਹੀਂ। ਮੈਂ ਕਿਹਾ ਵੀ ਸਾਲ ਹੋ ਗਿਆ ਲਿਆਂਦੇ ਨੂੰ।
ਹੂੰ
ਤੇ ਉਹ ਕਹਿੰਦਾ ਵੀ ਸਾਡੇ ਕੋਲੇ ਕੰਪਨੀ ਵਾਲੇ ਸੀ ਵੀ ਸਮਾਨ। ਮੈਂ ਕਿਹਾ ਵੀ ਟਰੈਕਟਰ ਆਪਣੇ ਏਰੀਏ 'ਚ ਵਾਹਵਾ ਹੋ ਗਏ ਕਰਤਾਰ ਹੁਣ।
ਹੂੰ
ਤੇ ਉਸ ਪੈਪ ਸਾਨੂੰ ਮਿਲ ਗਿਆ ਉਹਦੀ।
ਮੈਂ ਨਾ ਵੀਡੀਓ ਸ਼ੂਟ ਨਹੀਂ ਕਈ ਵਾਰੀ ਹੁੰਦੀਆਂ, ਕਈ ਵਾਰੀ ਸਬੱਬ ਨਹੀਂ ਬਣਦਾ, ਕਈ ਵਾਰੀ ਵੀਰਾਂ ਤੋਂ ਨਾ ਬੋਲ ਨਹੀਂ ਹੁੰਦਾ, ਸਿੱਧੀ ਜੀ ਗੱਲ ਦੱਸਾਂ, ਕਿਉਂਕਿ ਜਿਹੜਾ ਬੰਦਾ ਬਾਹਰ ਅੰਦਰ ਫਿਰਿਆ ਉਹ ਗੱਲਬਾਤ ਕਰ ਲੈਂਦਾ।
ਸਹੀ ਗੱਲ ਬਾਈ, ਸਹੀ ਹੈ,
ਹਨਾ, ਜਿਹੜਾ ਬੰਦਾ ਘਰੇ ਘਰੇ ਜਾਂ ਕਈ ਵਾਰੀ ਨਹੀਂ ਮਾਈਕ ਲਾਇਆ ਉਹ ਤੋਂ ਬੋਲ ਨਹੀਂ ਹੁੰਦਾ।
ਨਹੀਂ ਹੁੰਦਾ।
ਟਰੈਕਟਰ ਦੀ ਸੇਲ ਚੰਗੀ ਆ। ਇਹ ਗੱਲ ਮੈਂ ਨਾ ਤੁਹਾਡੇ ਤੋਂ ਤਾਂ ਆਉਂਦਿਆਂ ਪੁੱਛੀ ਸੀ ਵੀ ਜੇ ਕੁਝ ਹੋਇਆ ਤੇ ਪੰਜਾਬੀ 'ਚ ਹੀ ਦੱਸ ਦਿਓ ਜੀ।
ਹੋਣਾ ਕੀ, ਇਹ ਦੂਜੇ ਟਰੈਕਟਰ ਨੂੰ ਇੱਕ ਲੱਖ ਰੁਪਈਆ ਮਹਿੰਗਾ।
ਯਾਰ ਇਹ ਵੀ ਗੱਲ ਦਾ, ਮੇਰੀ ਗੱਲ ਹੁਣ ਧਿਆਨ ਨਾਲ ਸੁਣਿਓ।
ਮੇਰੇ ਭਤੀਜਾ ਹੁਣ ਸੋਨਾਲੀਕਾ ਸੱਠ ਕਢਾ ਕੇ ਲਿਆ ਸਿਕੰਦਰ, ਆਵੇ ਇੱਥੇ ਹੀ ਉਹ ਉਹਦੇ,
ਹੂੰ ਹਾਂਜੀ, ਉਹ ਇਹਦੇ ਨਾਲ ਸਸਤਾ।
ਉਹ ਇੱਕ ਲੱਖ ਸਸਤਾ, ਇਹ ਸਾਢੇ ਨੌ ਲੱਖ ਦਾ ਸਿੰਪਲ ਆ, ਉਹ ਸਾਢੇ ਅੱਠ ਲੱਖ ਦਾ ਸਿਕੰਦਰ ਆ।
ਹੂੰ ਹੂੰ
ਉਹ ਕਹਿੰਦਾ ਚਾਚਾ ਵੀ ਉਹ ਲੱਖ ਸਸਤਾ। ਮੈਂ ਕਿਹਾ ਵੀ ਬਾਈ ਮੈਂ ਤਾਂ ਤੇਰੇ ਨਾਲ ਜਾ ਸਕਦਾ, ਨੰਬਰ ਲੈ ਲਾ, ਜੇ ਗਵਾਹੀ ਪਾਉਣੀ ਤੇਰੀ ਮੈਂ ਗਵਾਹੀ ਪਾਇਆ ਹੂੰ, ਪਰ ਇਹ ਲੱਖ ਰੁਪਈਆ ਉਹਦੇ ਨਾਲ ਮਹਿੰਗਾ।
ਹੂੰ ਹੂੰ
ਕਹਿੰਦਾ ਯਾਰ ਸਸਤਾ ਮਿਲਦਾ। ਮੈਂ ਕਿਹਾ ਚੱਲ ਲੈ ਲੈ ਤੂੰ, ਮੈਂ ਤੈਨੂੰ ਉਹ ਨਹੀਂ ਕਹਿੰਦਾ ਵੀ ਇਹੀ ਲੈ, ਪਰ ਮੇਰੇ ਬਰਾਬਰ ਜੋੜੀ ਫੇਰ ਆ।
ਹੂੰ ਹੂੰ ਫੇਰ ਪਤਾ।
ਸੈਂਪਲ ਕਰਤਾਰ ਦੇ ਨਾਲ ਸੈਂਪਲ ਕਰਤਾਰ ਜੋੜ ਦੀ, ਜੇ ਪੰਜਾਹ ਚੱਕਰ ਵੀ ਤੋੜ ਗਿਆ ਫੇਰ ਤੂੰ ਕਹੀਂ।
ਇਹ ਹੈ ਤਾਂ ਪੰਜਾਹ ਐਚ ਪੀ ਹੈ ਨਾ ਬਈ,
ਇਹ ਪੰਜਾਹ ਐਚ ਪੀ ਹੈ ਬਾਈ। ਇਹ
ਤੇ ਵਕਤ ਨੇ ਵੱਡਿਆਂ ਵੱਡਿਆਂ ਨੂੰ ਪਾਇਆ।
ਵੱਡਿਆਂ ਵੱਡਿਆਂ ਨੂੰ ਵਕਤ ਪਾਇਆ। ਬੂਟੇ ਨੂੰ ਪੁੱਛ ਲਾ,
ਸਹੀ ਗੱਲ ਆ।
ਬੂਟਾ ਕਿਰਾਇਆ ਕੰਪਿਊਟਰ ਤੇ ਹੀ ਲਾਉਂਦਾ ਸੀ, ਕਹਿੰਦਾ ਆਪਾਂ ਬਾਈ ਸੌ ਕੁ ਘੰਟਾ ਲਾ ਦਾਂਗੇ। ਮੈਂ ਕਿਹਾ ਗੁਰੂ ਰਾਮਦਾਸ ਦੀ ਕਿਰਪਾ ਕਰੀ ਤਾਂ ਮੈਂ ਕਿਹਾ ਵਾਧੂ।
ਹਾਂ ਹਾਂ ਹਾਂ,
ਦੰਦ ਦੋ ਵਾਰੀ ਘਸ ਗਿਆ, ਹੁਣ ਸਾਨੂੰ ਨਵਾਂ ਦੰਦ ਲਵਾ ਕੇ ਫੇਰ ਗਾਂ ਸੀਜ਼ਨ ਲਾਉਣਾ ਸੀ।
ਵੈਰੀ ਗੁੱਡ ਯਾਰ।
ਹਜੇ ਗਰਾਈ ਲੈਣ ਵਾਲੀ ਸਾਡਾ ਲੱਖ ਡੂਢ ਲੱਖ ਰੁਪਈਆ ਪਿਆ।
ਇਹ ਦੰਦ ਤੁਸੀਂ ਘਸਾਤਾ,
ਦੰਦ ਇੱਕ ਦੋ ਦੂਜਾ ਵੀ ਘਸ ਗਿਆ, ਦੂਜਾ ਵੀ ਘਸ ਗਿਆ।
ਦੂਜਾ ਵੀ ਘਸ ਗਿਆ।
ਉਹ ਵੀ ਇਹਦੇ ਮਗਰ ਮੈਂ ਤੇਲ ਲੈ ਕੇ ਗਿਆ ਤੇ ਉਹ ਬਾਡੀ ਵੱਢੀ ਆ, ਮੈਂ ਬੂਟੇ ਦੰਦ ਘਸ ਗਿਆ।
ਵੈਰੀ ਗੁੱਡ ਯਾਰ।
ਕਹਿੰਦਾ ਬਾਈ ਮੈਂ ਤਾਂ ਵੇਖਿਆ ਹੀ ਨਹੀਂ ਥੱਲੇ।
ਹਾਂ,
ਜਦੋਂ ਨੂੰ ਇਹ ਰਾਤ ਨੂੰ ਲਾਇਆ ਸੀ ਬਾਰਾਂ ਇੱਕ ਵਜੇ ਆਏ, ਤੜਕੇ ਨੂੰ ਆਇਆ ਸੀ, ਨਵਾਂ ਤਾਂ ਲਿਆ ਤੇ ਚੱਲੂਗਾ ਤਾਂ ਦੰਦ ਘਸਣਾ।
ਇਹਨੂੰ ਐ ਹੋਣਾ ਵੀ ਨਵਾਂ ਤਾਂ ਲਿਆ, ਉਹ ਕਰਮਾਂ ਵਾਲਾ, ਚਲੋ ਚੱਲੂਗਾ। ਹਾਂ।
ਜੇ ਮੰਨ ਲਾ ਹੁਣ ਆਪਾਂ ਸੰਦ ਲਿਆ ਇਹਨੂੰ, ਹੁਣ ਮੈਂ ਜੇ ਬਾਈ ਘਰ ਦੀ ਖੇਤੀ ਵਾਸਤੇ ਨਹੀਂ ਮੈਂ ਲਿਆ ਗਾ।
ਹੂੰ ਆਹੋ ਦੱਸਿਆ ਜੀ।
ਆ ਬਾਈ ਖੜਾ ਤੇ ਮੈਂ ਗੱਲ ਕੀਤੀ, ਮੈਂ ਕਿਹਾ ਬੂਟਾ ਭੱਜਣ ਨਹੀਂ ਤੈਨੂੰ ਦੇਣਾ।
ਹੂੰ
ਇਹਦਾ ਬਾਈ ਦਾ ਢਾਈ ਸੌ ਰੁਪਈਆ ਕੀਤਾ ਕਿੱਲੇ ਦਾ। ਮੈਨੂੰ ਕਹਿੰਦੇ ਡਰਾਈਵਰ ਮਹਿੰਗਾ ਰੱਖ ਲਿਆ, ਇੱਕ ਸੌ ਸੱਤਰ ਚੱਲਦੇ, ਅੱਸੀ ਚੱਲ, ਦੋ ਸੌ ਚੱਲਦਾ।
ਹੂੰ ਹੂੰ
ਮੈਂ ਕਿਹਾ ਸੌ ਕਿੱਲੇ ਮਗਰ ਪੰਜ ਹਜ਼ਾਰ ਹੀ ਵੱਧ ਲੈ ਜੂ, ਕੋਈ ਨਾ, ਇਹਨੇ ਵੀ ਜਵਾਕ ਪਾਲਣੇ ਆ।
ਹੂੰ ਸਹੀ ਗੱਲ ਹੈ।
ਇਹਦੀ ਇਮਾਨਦਾਰੀ ਇੰਨੀ ਆ ਵੀ ਮੈਂ ਇਹਦੇ ਕਦੇ ਮਗਰ ਨਹੀਂ ਗਿਆ। ਇਹ ਉਦੋਂ ਮੈਨੂੰ ਕਹਿੰਦਾ ਬਾਈ ਕਿੱਲੇ ਇੰਨੇ ਵੀ ਤੇ, ਮੈਂ ਕਿਹਾ ਮੈਂ ਨਹੀਂ ਕਿੱਲੇ ਪੁੱਛਣੇ, ਇਹਨੇ ਪੈਸੇ ਕਰਾਉਣੇ ਆ, ਮੂੰਹ ਤੇ ਖੜਾ।
ਹੂੰ ਉਹ ਤੈਨੂੰ ਪਤਾ। ਹਾਂ ਹੂੰ
ਸਗੋਂ ਦੀ ਜਿਹੜਾ ਮੈਂ ਸ਼ਹਿਰ ਕੰਪਿਊਟਰ ਕਿਰਾਇਆ ਲਾਇਆ ਉਹਦੇ ਹਜੇ ਮੈਂ ਪੈਸੇ ਲੈਣੇ ਆ। ਇਹਦੇ ਇੱਕ ਗਾਹਕ ਦੇਣੇ ਨੇ ਸਾਰੇ ਪੈਸੇ, ਇਹਨੇ ਲਿਆ ਕੇ ਸੌ ਰੁਪਈਆ ਵੀ ਨਹੀਂ ਛੱਡਦਾ ਸੀ।
ਲੈ
ਬਾਈ ਮੈਨੂੰ ਕਹੂਗਾ ਸੌ ਰੁਪਈਆ ਰੱਖ ਲਿਆ, ਰੱਖਿਆ ਅਗਲੇ ਨੇ ਹੁੰਦਾ, ਇਹਨੇ ਕਹਿਣਾ ਯਾਰ ਖਰੇ ਬਾਈ ਨੇ ਕਹਿਣਾ ਵੀ ਤੂੰ ਰੱਖ ਲਿਆ।
ਵੈਰੀ ਗੁੱਡ ਯਾਰ, ਵੈਰੀ ਇਮਾਨਦਾਰੀ।
ਇਮਾਨਦਾਰੀ, ਇਮਾਨਦਾਰੀ ਨੇ ਨਾਲ ਜਾਣਾ।
ਮੈਂ ਤਾਂ ਹੀ ਕਹਿੰਦਾ ਵੀਰਾਂ ਦਾ ਤੁਹਾਡਾ ਪਿਆਰ। ਚਲੋ।
ਹਾਂ ਆਈ ਇਹਨੂੰ ਮੈਂ ਕਿਹਾ ਵੀ ਭੱਜਣ ਨਹੀਂ ਤੈਨੂੰ ਦੇਣਾਗਾ, ਕਿ ਕਿੰਨੇ ਕੁ ਰੱਸੇ ਬੜੇ ਤਲਾ ਲੇਗਾ, ਤੈਨੂੰ ਬੰਨ ਹੀ ਲੈਣਾ, ਨੂੜ ਹੀ ਲੈਣਾ ਜਿਹਦੇ ਪਿਆਰ ਆ।
ਹੂੰ ਹੂੰ ਜਿੱਥੇ ਪਿਆਰ ਹੋਵੇ ਉੱਥੇ
ਹਾਂਜੀ ਹਾਂਜੀ, ਉਹ ਚੀਜ਼ਾਂ ਨਹੀਂ ਰੱਖੀਆਂ।
ਇਹਨੂੰ ਮੈਂ ਕਹਿ ਕੇ ਲਏ ਸੀ ਟਰੈਕਟਰ ਸੰਦ, ਮੈਂ ਕਿਹਾ ਬੂਟਾ ਤੇਰੇ ਸਿਰ ਤੇ ਲੈਣ ਲੱਗਾ ਵੀ ਮੇਰੇ ਤੋਂ ਤਾਂ ਘਰ ਦੀ ਖੇਤੀ ਹੋਣੀ, ਇੱਕ ਪਰਿਵਾਰ ਉੱਡਾ ਕਾ ਸੌ ਪਾਸੇ ਜਾਣਾ ਆਉਣਾ ਪੈਂਦਾ ਵਾ।
ਰੱਸਾ ਪਾ ਵੀ ਲਈਦਾ। ਹਾਂ। ਹੂੰ ਹੂੰ
ਕੱਲ੍ਹ ਹੁਣ ਖੜੇ ਟਾਈਮ ਤਾਈ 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 ਦੀ ਡੈਥ ਹੋ ਗਈ, ਅੱਜ ਫੁੱਲ ਜਗਾ ਗਏ, ਇਹਨੇ ਵਿਚਾਰੇ ਨੇ ਕਣਕ ਬੀਜੀ।
ਹੂੰ।
ਤੇ ਜੇ ਮੰਨ ਲਾ ਮੈਂ ਇਕੱਲਾ ਤੇ ਆਪ ਤੋਂ ਇੰਨੇ ਪਾਸੇ ਵਿਚਰਿਆ ਨਹੀਂ ਜਾਂਦਾ ਗਾ, ਆਉਣਾ ਜਾਣਾ ਵੀ ਪੈਂਦਾ ਵਾ। ਦੂਜਾ।